ਕਿੱਦਾਂ ਹੁਣ ਸਿਹਤ?
ਠੀਕ ਹੀ ਆ ਥੋੜੀ ਜੀ।
ਫਰਕ ਆ ਅੱਗੇ ਨਾਲੋਂ?
ਥੋੜਾ ਥੋੜਾ।
ਚੱਲ ਮੈਂ ਨਾ ਜਰਾ ਕੁ ਮੋਟਰ ਵੱਲ ਗੇੜਾ ਮਾਰ ਆਵਾਂ ਹੈਂ। ਕੰਮ ਕਾਰ ਮੈਂ ਕਰ ਲਏ ਘਰ ਦੇ ਸਾਰੇ। ਤੇ ਇਦਾਂ ਕਰੀਂ ਵੀ ਹੁਣ ਤੂੰ ਐਵੇਂ ਨਾ ਕੋਈ ਹੋਰ ਕੰਮ ਨਾ ਨਵਾਂ ਫੜ ਕੇ ਬਹਿ ਜੀਂ।
ਨਹੀਂ, ਬਹੁਤਾ ਚਿਰ ਨਾ ਲਾਇਓ, ਮੈਂ ਛੇਤੀ ਆ ਜਾਇਓ।
ਮੈਂ ਆ ਜਾਣਾ ਵਾ ਤੇ ਤੂੰ ਕੰਮ ਨਾ ਕਰੀਂ ਕੋਈ ਹੋਰ, ਫਿਰ ਐਵੇਂ ਕਿਤੇ ਸਿਹਤ ਖਰਾਬ ਹੋ ਜੂਗੀ ਤੇਰੀ, ਹੈਂ।
ਚਲੋ ਕੋਈ ਨਹੀਂ, ਨਹੀਂ ਤਾਂ।
ਹਾਂ, ਮੈਂ ਆਉਣਾ ਵਾ, ਚੁੱਪ ਕਰਕੇ ਰੈਸਟ ਕਰ।
ਆਹ ਤਾਂ ਮਜ਼ਾ ਹੀ ਬੜਾ ਬੱਝਾ। ਸਗੋਂ ਉਹ ਇਸੇ ਬਹਾਨੇ ਨਾਲ ਸਾਰਾ ਕੰਮ ਤਾਂ ਕਰ ਹੀ ਲੈਂਦੇ ਆ ਨਾ। ਤੇ ਮੈਂ ਅਰਮਾਨ ਨਾਲ ਵਿਹਲੀ ਮੰਜੀ ਤੇ।
ਬੈਠੀ ਆ?
ਹਾਂਜੀ ਹਾਂਜੀ, ਤਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਈ?
ਠੀਕ ਆ।
ਜਿਹੜੀ ਮੈਂ ਤੈਨੂੰ ਗੱਲ ਆਖੀ, ਠੀਕ ਵਾ ਨਾ?
ਹਾਂ, ਬਿਲਕੁਲ ਤੁਸੀਂ ਗੱਲ ਵਧੀਆ ਕੀਤੀ।
ਬਚ ਗਈ ਆ?
ਹੁਣ ਨਹੀਂ ਮੈਂ ਕੰਮ ਕਰਦੀ, ਹੁਣ ਤਾਂ ਸਾਰਾ ਕੰਮ ਆਪ ਕਰ ਲੈਂਦੇ ਨੇ।
ਅੱਛਾ।
ਤੇ ਓਦਾਂ ਮੈਨੂੰ ਤਰਸ ਬੜਾ ਆਉਂਦਾ ਵਾ।
ਹਾਂ।
ਮੈਂ ਨਹੀਂ ਤੇ ਹੁਣ ਚੱਲ ਮੈਂ ਕੰਮ ਕਰ ਲਿਆ ਕਰਾਂ ਤੇ ਚੱਲ ਵਿਚਾਰਾ ਸੌਖਾ ਰਹੇਗਾ ਉਹ ਵੀ।
ਫੇਰ ਅੱਗੇ ਵਾਂਗੂ ਔਖੀ ਹੋਏਂਗੀ।
ਉਹ ਤਾਂ ਗੱਲ ਤੁਹਾਡੀ ਮੈਂ ਠੀਕ ਮੰਨਦੀ ਆ।
ਉਹਨਾਂ ਸਾਰਾ ਕੰਮ ਤੇਰੇ ਤੇ ਫੇਰ ਸੁੱਟ ਦੇਣਾ ਈ।
ਨਹੀਂ, ਫਿਰ ਮੈਂ ਨਾ ਹਜੇ ਵੀ ਕੰਮ ਕਰਾਂ, ਏਦਾਂ ਹੀ ਵਿਹਲੀ ਰਹਾਂਗੀ ਫਿਰ ਮੈਂ।
ਥੋੜਾ ਬਹੁਤਾ ਕਰ ਲਿਆ ਨਾ, ਅੱਗੇ ਵਾਂਗ ਨਾ ਖੁੱਭੀ ਰਿਹਾ ਕਰ ਕੰਮ 'ਚ।
ਸਾਰਾ ਹੀ ਕੰਮ ਤਾਈ ਜੀ ਆਪ ਹੀ ਕਰਦੇ, ਮੈਨੂੰ ਮਾਸਾ ਨਹੀਂ ਹੁਣ ਕੰਮ ਕਰਨ ਦਿੰਦੇ।
ਅੱਛਾ।
ਆਹੋ।
ਚਲੋ ਚੰਗਾ ਏ ਸਗੋਂ, ਵਧੀਆ ਏ, ਸੌਖੀ ਤੇ ਐਵੇਂ ਨਾ।
ਨਹੀਂ, ਸੌਖੀ ਤਾਂ ਮੈਂ ਬੜੀ, ਅਰਮਾਨ ਨਾਲ ਵਿਹਲੀ ਰਹਿੰਦੀ ਆ ਮੰਜੀ ਤੇ, ਮੰਜੀ ਤੇ ਰੋਟੀ ਮਿਲ ਜਾਂਦੀ ਆ।
ਲੈ, ਹੋਰ ਕੀ ਚਾਹੀਦਾ ਈ?
ਮੈਂ ਤਾਂ ਤੁਹਾਨੂੰ ਅਸੀਸਾਂ ਦਿੰਦੀ ਆ, ਤੁਸੀਂ ਸਗੋਂ ਵਧੀਆ ਸਕੀਮ ਦਿੱਤੀ ਮੈਨੂੰ।
ਆਹੋ ਤੇ ਹੋਰ, ਏਦਾਂ ਹੀ ਚਾਹੀਦਾ ਕਰਨਾ। ਚੰਗਾ ਫਿਰ ਤੂੰ ਬਹੋ ਤੇ ਮੈਂ ਫਿਰ ਹੁਣ ਜਾਨੀ ਆ।
ਚਲ ਬਹਿ ਜਾ, ਮੈਂ ਚਾਹ ਪਾਣੀ ਬਣਾ ਕੇ ਲਿਆਉਂਦੀ ਆ।
ਨਹੀਂ, ਚਾਹ ਪਾਣੀ ਮੈਂ ਪੀ ਕੇ ਹੀ ਆਈ।
ਓ ਬੱਲੇ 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 ਮਨਵੀਰ ਸਿਆਂ, ਓ ਕਿੱਥੇ ਰਹਿੰਦਾ ਰਿਹਾ ਭਰਾ ਤੂੰ? ਤੇ ਮਿਲਿਆ ਨਹੀਂ ਕਿੰਨੇ ਚਿਰ।
ਭਰਾਵਾ, ਕੀ ਹਾਲ ਆ ਤੇਰੇ? ਸੁਣਾ, ਠੀਕ ਠਾਕ ਆ?
ਓ ਹਾਲ ਭਰਾ ਵਧੀਆ, ਤੂੰ ਸੁਣਾ।
ਓ ਭਰਾਵਾ, ਸੁਣਾਉਣਾ ਸੁਣਾਉਣਾ ਕੀ ਆ?
ਓ ਤੂੰ ਤੇ ਲੱਭਾ ਹੀ ਨਹੀਂ ਬੜੇ ਚਿਰ ਦਾ, ਤੂੰ ਤੇ ਕਦੋਂ ਦਾ ਮੈਨੂੰ ਮਿਲਿਆ ਵਾ।
ਓ ਲੱਭਣਾ ਭਰਾਵਾ ਕਿੱਥੇ ਆ, ਮੈਂ ਤੇ ਮੁਸੀਬਤ 'ਚ ਫਸਿਆ ਵਾਂ।
ਮੁਸੀਬਤ 'ਚ?
ਤੇ ਹੋਰ।
ਉਹ ਕਿਹੜੀ ਗੱਲੋਂ?
ਓ ਯਾਰ, ਘਰ ਦੀ ਨਹੀਂ ਉਹ ਠੀਕ।
ਅੱਛਾ।
ਉਹਦੇ ਨਾਲ ਸਿਰ ਦਰਦ ਬਹੁਤ ਜ਼ਿਆਦਾ ਹੁੰਦੀ ਆ।
ਅੱਛਾ।
ਤੇ ਮੈਂ ਉਹਨੂੰ ਨਾ ਹੁਣ ਵਿਚਾਰੀ ਨੂੰ ਕਿਹਾ ਵੀ ਤੂੰ ਰੈਸਟ ਰੂਸਟ ਕਰਿਆ ਕਰ, ਚੱਲ ਮੈਂ ਨਾ ਬਚੀ ਬਚਾਈ ਰਹੇ ਵਿਚਾਰੀ।
ਆਹਾ।
ਹੈਂ?
ਅੱਛਾ।
ਅੱਜ ਕੱਲ੍ਹ ਤੈਨੂੰ ਪਤਾ ਵਾ ਵੀ ਨੁਕਸ ਬੜੇ ਵੱਧ ਜਾਂਦੇ ਆ, ਛੋਟੇ ਤੋਂ ਵੱਡੇ ਨੁਕਸ ਹੋ ਜਾਂਦੇ ਆ।
ਅੱਛਾ।
ਤੇ ਕੰਮ ਕੁਮ ਸਾਰਾ ਯਾਰ ਘਰ ਦਾ ਮੈਨੂੰ ਕਰਨਾ ਪੈਂਦਾ ਵਾ, ਉਹਨੂੰ ਹੁਣ ਮੈਂ ਕੰਮ ਨਹੀਂ ਕਰਨ ਦਿੰਦਾ, ਮੈਂ ਕਿਤੇ ਜ਼ਿਆਦਾ ਨਾ ਬਿਮਾਰ ਹੋ ਜੇ।
ਕੰਮ ਤੂੰ ਹੀ ਕਰਦਾ ਸਾਰਾ?
ਕਰਨਾ ਹੀ ਪੈਣਾ, ਕੀ ਕਰਨਾ ਹੁਣ ਫਿਰ।
ਤੇ ਗੱਲ ਕੀ ਆ ਉਹਨੂੰ?
ਉਹ ਯਾਰ, ਉਹਦੇ ਸਿਰ ਦਰਦ ਬੜੀ ਹੁੰਦੀ ਆ।
ਸਿਰ ਦਰਦ ਹੁੰਦੀ ਆ ਉਹਦੇ?
ਹਾਂ।
ਓ ਜਾ ਸ਼ਦਾਈਆ, ਓ ਪੁੱਟਿਆ ਪਹਾੜ ਤੇ ਨਿਕਲਿਆ ਚੂਹਾ। ਓ ਤੂੰ ਤੇ ਸ਼ਦਾਈਆ ਬੜਾ ਭੋਲਾ ਨਿਕਲਿਆ, ਮੂਰਖ ਨਿਕਲਿਆ ਸਗੋਂ ਮੈਂ ਤਾਂ ਕਹਿੰਦਾ।
ਓ ਜਾ ਯਾਰ, ਮੈਂ ਇੰਨੇ ਸੀਰੀਅਸ ਹੋ ਕੇ ਦੱਸਣ ਡਿਆ, ਤੂੰ ਮਜ਼ਾਕ ਕਰਨ ਡਿਆ ਉਤੋਂ।
ਓ ਸ਼ਦਾਈਆ, ਇੱਧਰ ਆ ਮੇਰੇ ਨਾਲ, ਤੈਨੂੰ ਦੱਸਾਂ ਗੱਲ, ਇੱਧਰ ਆ, ਤੈਨੂੰ ਸਾਰੀ ਗੱਲ ਦੱਸਾਂ। ਅੱਛਾ, ਮੇਰੀ ਸੁਣ ਗੱਲ। ਜੇ ਤੂੰ ਇੰਨਾ ਹੀ ਦੁਖੀ ਆ ਨਾ, ਮੇਰੇ ਕੋਲ ਇੱਕ ਲੈ ਫਾਰਮੂਲਾ।
ਬੜਾ ਦੁਖੀ ਆ ਯਾਰ। ਓ ਭਰਾ ਵੇ, ਅੱਗੇ ਤੇਰੇ ਫਾਰਮੂਲਿਆਂ ਨੇ ਬੜੇ ਚੰਦ ਚੜ੍ਹਾਏ ਆ।
ਓ ਨਹੀਂ ਨਹੀਂ, ਹੁਣ ਮੈਂ ਤੈਨੂੰ ਸਹੀ, ਬਿਲਕੁਲ ਸਹੀ, ਮੈਨੂੰ ਨਾ ਜਿਹੜੀ ਤੇਰੀ ਕੰਡੀਸ਼ਨ ਵਾ ਨਾ, ਮੈਂ ਸਾਰੀ ਸਮਝ ਗਿਆ ਵਾਂ। ਮੇਰੀ ਸੁਣ ਗੱਲ, ਇਹ ਮੇਰੀ ਨਾਲ ਦੀ ਵੀ ਇਦਾਂ ਹੀ ਕਰਦੀ ਸੀ।
ਅੱਛਾ।
ਉਹ ਜਦੋਂ ਉਹਨੂੰ ਕੰਮ ਕਹਿਣਾ ਨਾ, ਮੈਂ ਕਹਿੰਦਾ ਮੌਤ ਪੈ ਜਾਣੀ ਉਹਨੂੰ।
ਉਹਦੇ ਵੀ ਸਿਰ ਪੀੜ ਹੁੰਦੀ ਸੀ?
ਉਹ ਸਿਰ ਪੀੜ ਕੀ, ਉਹ ਜਦੋਂ ਉਹਨੂੰ ਕਹਿਣਾ ਬੁਹਾਰੀ ਫੇਰ, ਉਹਨੇ ਕਹਿਣਾ ਮੇਰਾ ਗੁੱਟ ਪੀੜ ਹੁੰਦਾ।
ਅੱਛਾ।
ਜਦੋਂ ਉਹਨੂੰ ਕਹਿਣਾ ਕੋਈ ਚੀਜ਼ ਚੁੱਕ ਕੇ ਇੱਧਰ ਕਰ ਦੇ, ਉਹਨੇ ਕਹਿਣਾ ਮੇਰੇ ਢਿੱਡ ਪੀੜ ਹੁੰਦੀ ਆ।
ਅੱਛਾ।
ਉਹ ਤਾਂ ਕੰਮ ਦੇ ਨਾਲ ਹੀ ਬਹਾਨਾ ਬਦਲ ਦਿੰਦੀ ਸੀਗਾ।
ਅੱਛਾ।
ਤੂੰ ਤੇ ਕੱਲਾ ਸਿਰ ਪੀੜ ਦੱਸਣ ਡਿਆ। ਮੇਰੀ ਸੁਣ ਗੱਲ, ਫਾਰਮੂਲਾ ਵਾ ਬੜਾ ਤਗੜਾ ਮੇਰੇ ਕੋਲ।
ਅੱਛਾ।
ਤੂੰ ਜਾ ਕੇ ਭਲਾ ਕੀ ਕਰਨਾ ਵਾ?
ਹਾਂ।
ਤੂੰ ਉਹਨੂੰ ਕਹਿਣਾ ਵਾ ਵੀ ਮੈਨੂੰ ਨਾ, ਤੂੰ ਹੁਣ ਜਾਣਾ ਹੀ ਆ, ਰੋਟੀ ਰਾਟੀ ਮੰਗੇਗਾ ਹੀ ਉਹ ਕੋਲੋਂ। ਤੂੰ ਉਹਨੂੰ ਕਹਿਣਾ ਵੀ ਮੈਨੂੰ ਰੋਟੀ ਦੇ।
ਅੱਛਾ।
ਉਹਨੇ ਕਹਿਣਾ ਵਾ ਵੀ ਨਹੀਂ, ਮੇਰੇ ਤੇ ਸਿਰ ਪੀੜ ਬੜੀ ਹੋਣ ਡਈ ਆ।
ਹਾਂ।
ਤੇ ਜਦੋਂ ਉਹਨੇ ਕਹਿਣਾ ਨਾ ਸਿਰ ਪੀੜ ਹੋਣ ਡਈ ਆ, ਤੂੰ ਨਾਲ ਹੀ ਕਹਿ ਦੀਂ। ਕਹੀਂ ਏਦਾਂ ਕਰ ਵੀ ਰੋਟੀ ਨਾ ਬਣਾ, ਅਸੀਂ ਬਾਹਰੋਂ ਖਾ ਕੇ ਆਉਂਦੇ ਆਂ।
ਉਹਨੂੰ ਮੈਂ ਕਹਾਂ ਵੀ ਚੱਲ ਸ਼ਹਿਰੋਂ ਖਾਵਾਂਗੇ ਰੋਟੀ।
ਸ਼ਹਿਰੋਂ ਖਾ ਕੇ ਆਉਣੀ, ਨਾਲੇ ਤੇ ਰੋਟੀ ਉਹਨੂੰ ਪਕਾਉਣ ਦੀ ਲੋੜ ਨਹੀਂ ਪੈਣੀ। ਨਾਲੇ ਕਹੀਂ, ਨਾਲੇ ਥੋੜਾ ਲਾਲਚ ਦੇਈਂ ਨਾ, ਕਹੀਂ ਸੂਟ ਸਾਟ ਵੀ ਕੋਈ ਲਿਆਵਾਂਗੇ ਤੇਰਾ। ਤੇ ਜੇ ਤੇ ਉਹ ਹੋ ਗਈ ਮਨਵੀਰ ਸਿਆਂ ਤਿਆਰ, ਤੇ ਫੇਰ ਤੈਨੂੰ ਪਤਾ ਬਿਮਾਰ ਬੰਦਾ ਤੇ ਕਿਤੇ ਹਿੱਲ ਨਹੀਂ ਸਕਦਾ।
ਹਾਂ। ਹਾਂ।
ਉਹ ਕਿੱਦਾਂ ਤਿਆਰ ਹੋ ਜੂ? ਫੇਰ ਉਹ ਫੜੀ ਜਾਣੀ।
ਹੁਣ ਸਮਝ ਚ ਆਈ ਆ ਮੈਨੂੰ ਤੇਰੀ
ਤੇ ਇੱਕ ਚੀਜ਼ ਹੋਰ, ਇੱਕ ਵਾਰੀ ਨਹੀਂ ਪਰਖਣਾ।
ਹਾਂ।
ਦੋ ਤਿੰਨ ਵਾਰੀ ਪਰਖਣਾ ਵਾ।
ਅੱਛਾ।
ਪੱਕਾ ਕਨਫਰਮ ਕਰਨਾ। ਇਹ ਫਾਰਮੂਲਾ ਜਿਹੜਾ ਨਾ, ਇਹ ਬੜੇ ਵੱਡੇ ਵੱਡੇ ਜਣਿਆਂ ਨੇ ਵਰਤਿਆ ਵਾ।
ਭਰਾਵਾ, ਵੇਖੀਂ ਕਿਤੇ ਪਹਿਲਾਂ ਵਾਂਗੂ ਉਹ ਨਾ
ਓ ਨਹੀਂ, ਓ ਨਹੀਂ, ਓ ਨਹੀਂ, ਨਹੀਂ, ਇਹੋ ਜਿਹੀ ਗੱਲ ਨਹੀਂ। ਓ ਤੇਰਾ ਮੈਂ ਸੱਚਾ ਯਾਰ ਵਾਂ ਯਾਰ, ਮੈਂ ਤੇਰਾ ਸੋਚ ਸਕਦਾ ਮਾੜਾ?
ਹੈ ਤਾਂ ਤੂੰ ਯਾਰ ਸੱਚਾ ਵਾ, ਪਰ ਲੱਗਦੀਆਂ ਮੁੜ ਕੇ ਮੇਰੀਆਂ ਦੌੜਾਂ ਹੁੰਦੀਆਂ ਵਾ।
ਯਾਰ, ਮੈਂ ਤੈਨੂੰ ਕਹਿਣ ਡਿਆ ਨਾ, ਤੂੰ ਫੜ ਲਈਂ ਮੈਨੂੰ, ਤੂੰ ਫੇਰ ਫੜ ਲੈਣਾ ਇੱਥੇ ਮੈਨੂੰ।
ਤੈਨੂੰ ਪਤਾ ਹੁਣ ਮੇਰੇ ਕੋਲ ਇਸ ਉਮਰ 'ਚ ਦੌੜਿਆ ਦੌੜਿਆ ਨਹੀਂ ਹੋ ਜਾਂਦਾ।
ਓ ਨਹੀਂ ਨਹੀਂ, ਤੂੰ ਬਸ, ਤੂੰ ਪਤਾ ਕੀ ਕਰਨਾ, ਤੈਨੂੰ ਮੈਂ ਜਿਹੜਾ ਗੱਲ ਕਹਿ ਤੀ ਨਾ, ਜਾਂਦਿਆਂ ਉਹਨੂੰ ਕਹਿ ਪਹਿਲਾਂ।
ਹੁਣ ਮੈਂ ਜਾ ਕੇ ਉਹਨੂੰ ਕਹਿਣਾ ਵਾ ਵੀ ਭਲੀਏ ਮਾਨਸੇ ਉੱਠ ਤੇ ਮੈਨੂੰ ਰੋਟੀਆਂ ਦੋ ਲਾ ਦੇ।
ਮੈਨੂੰ ਰੋਟੀਆਂ ਦੋ ਲਾ ਦੇ।
ਤੇ ਜੇ ਉਹਨੇ ਕਰਤੀ ਨਾਂਹ ਨੁੱਕਰ, ਫੇਰ ਆਪਾਂ ਕਰਾਂਗੇ ਵੀ ਫੇਰ ਮੈਂ ਉਹਨੂੰ ਕਹਿ ਦੂੰਗਾ ਵੀ ਏਦਾਂ ਕਰ ਵੀ ਆਪਾਂ ਰੋਟੀ ਖਾ ਲੈਨੇ ਸ਼ਹਿਰੋਂ।
ਆਹ। ਸ਼ਹਿਰੋਂ।
ਰੋਟੀ ਤੂੰ ਰਹਿਣ ਦੇ।
ਹਾਂ।
ਤੂੰ ਠੀਕ ਨਹੀਂ ਗੀ, ਤੇਰੇ ਕੋਲ ਬਣਨੀ ਨਹੀਂ।
ਬਿਲਕੁਲ।
ਤੇ ਨਾਲੇ ਚੱਲ ਸ਼ਹਿਰ ਚੱਲਦੇ ਆਂ, ਨਾਲੇ ਘੁੰਮ ਫਿਰ ਆਵਾਂਗੇ, ਨਾਲੇ ਤੇਰਾ ਇੱਕ ਸੂਟ ਲੈ ਆਵਾਂਗੇ।
ਸੂਟ ਲੈ ਆਵਾਂ, ਲਾਲਚ ਦੇਣਾ, ਲਾਲਚ।
ਹਨਾ?
ਲਾਲਚ ਦੇਣਾ।
ਤੇ ਜੇ ਉਹ ਮਿੰਟੋ ਮਿੰਟ ਹੀ ਸੁੱਟ ਕੇ ਸਾਰਾ ਕੁਝ ਪਰੇ।
ਤਿਆਰ ਹੋ ਗਈ।
ਤਿਆਰ ਹੋ ਗਈ। ਤੇ ਫੇਰ ਇਹਦਾ ਮਤਲਬ ਵੀ ਉਹ ਜਾਣ ਕੇ ਕਰਦੀ ਆ?
ਮੈਂ ਤੇ ਹੋਰ ਸ਼ਦਾਈਆ, ਹੁਣ ਕੋਈ ਮੰਨ ਲਾ ਬੰਦਾ ਤੇਰੇ ਸਿਰ ਪੀੜ ਹੁੰਦੀ ਹੋਵੇ ਤੇ ਉਹਨੂੰ ਤਾਂ ਚੰਗਾ ਹੀ ਨਹੀਂ ਕੱਖ ਲੱਗਣਾ।
ਯਾਰ, ਮੈਂ ਇੱਕ ਗੱਲ ਆਹਨਾ, ਕਿਤੇ ਐਵੇਂ ਲੜਾਈ ਨਾ ਪਾ ਦੀਂ ਸਾਡੇ ਘਰ ਯਾਰ। ਏਦਾਂ ਉਹ ਕਰ ਨਹੀਂ ਸਕਦੀ ਯਾਰ, ਮੇਰੀ ਜਨਾਨੀ ਬੜੀ ਚੰਗੀ ਭਲੀ ਮਾਨਸ ਵਾ।
ਓਏ ਤੇ ਚਲੋ ਹੈ ਤੇ ਭਲੀ ਮਾਨਸ ਵਾ, ਪਰ ਜਨਾਨੀਆਂ ਕੰਮ ਤੋਂ ਬਚਣ ਵਾਸਤੇ ਏਦਾਂ ਕਰਦੀਆਂ। ਉਹ ਮੇਰੀ ਜਨਾਨੀ ਏਦਾਂ ਕਰਦੀ ਰਹੀ, ਤੈਨੂੰ ਦੱਸਿਆ।
ਯਾਰ, ਆਪਣੇ ਘਰ ਵਾਲਿਆਂ ਨਾਲ ਥੋੜਾ ਕੋਈ ਏਦਾਂ ਕਰ ਸਕਦਾ, ਕੋਈ ਦਰਾਣੀ ਜਠਾਣੀ ਹੋਏ, ਉਹਦੇ ਨਾਲ ਬਹਾਨਾ ਮਾਰ ਸਕਦਾ ਵਾ।
ਸ਼ਦਾਈਆ, ਤੂੰ ਭੋਲਾ ਵਾ।
ਹਾਂ।
ਤੈਨੂੰ ਮੈਂ ਕਹਿਣਾ, ਤੂੰ ਜਾ ਇੱਕ ਵਾਰੀ ਜਾ, ਜਾ ਘਰ ਚਲ ਜਾ, ਉਹਨੂੰ ਪੁੱਛੀਂ ਸਹੀ ਜਾ ਕੇ। ਤੂੰ ਇੱਕ ਵਾਰੀ ਅਜਮਾ ਕੇ ਵੇਖ ਤੇ ਮੈਨੂੰ ਦੱਸਦਾ ਰਹੀਂ, ਤੂੰ ਤੇ ਮਿਲਦਾ ਹੀ ਨਹੀਂ ਕਿੰਨਾ ਕਿੰਨਾ ਚਿਰ।
ਉਹ ਮਿਲਣਾ ਕੀ ਭਰਾਵਾ, ਤੈਨੂੰ ਦੱਸਿਆ ਤੇ ਐਸੇ ਕੰਮ 'ਚ ਹੀ ਫਸਿਆ।
ਨਹੀਂ ਨਹੀਂ, ਹੁਣ ਤੂੰ ਮਤਲਬ ਛੁਟਕਾਰਾ ਤੇਰਾ।
ਚੱਲ ਮੈਂ ਵੇਖਦਾ ਅੱਜ ਭਲਾ।
ਕੋਈ ਚੱਕਰ ਨਹੀਂ।
ਹੈਂ?
ਮੈਂ ਕਿਹਾ ਅੱਜ ਘਰ ਦੇ ਜਾ ਕੇ ਕੰਮ ਇਹੋ।
ਚੱਲ ਠੀਕ ਆ।
ਓਕੇ ਮੇਰਾ ਭਰਾ।
ਹਾਂ, ਕਿੱਦਾਂ ਸਿਹਤ ਦਾ ਹੁਣ?
ਥੋੜਾ ਜਿਹਾ ਫਰਕ ਆ।
ਫਰਕ ਆ ਤਾਂ ਫਿਰ ਇੱਕ ਕੰਮ ਹੀ ਕਰ, ਥੱਕ ਗਿਆ ਕੰਮ ਕਰ ਕਰਕੇ, ਰੋਟੀਆਂ ਦੋ ਲਾਹ ਦੇ ਮੈਨੂੰ।
ਗੱਲ ਸੁਣੋ, ਮੇਰੇ ਕੋਲ ਰੋਟੀ ਨਹੀਂ ਪੱਕਣੀ, ਮੇਰੇ ਤੇ ਸਿਰ ਨੂੰ ਡੋਲ ਹੀ ਬੜੀ ਪੈਣ ਡਈ ਹੈ।
ਅੱਛਾ, ਇਹ ਤਾਂ ਕੰਮ ਖਰਾਬ ਹੀ ਆ, ਹੈਂ। ਮੈਂ ਨਾ ਫਿਰ ਹੋਰ ਕੰਮ ਨਾ ਕਰੀਏ, ਮੈਂ ਵੀ ਥੱਕ ਗਿਆ ਅੱਜ ਕੰਮ ਕਰ ਕਰਕੇ ਤੇ ਹੁਣ ਮੇਰੇ ਕੋਲ ਰੋਟੀ ਤਾਂ ਅੱਜ ਪੱਕਣੀ ਨਹੀਂ। ਤੇ ਚੱਲੀਏ ਸ਼ਹਿਰ ਨੂੰ, ਨਾਲੇ ਤੇ ਮੈਂ ਕਿਹਾ ਵੀ ਚੱਲ ਰੋਟੀ ਖਾ ਲਾਂਗੇ ਸ਼ਹਿਰੋਂ, ਤੇ ਨਾਲੇ ਘੁੰਮ ਘਾਮ ਆਵਾਂਗੇ ਤੇ ਨਾਲੇ ਤੈਨੂੰ ਇੱਕ ਅੱਧਾ ਸੂਟ ਲੈ ਦਾਂਗੇ, ਜਾਣਾ ਤਾਂ ਹਾਂ।
ਹਾਏ, ਸੂਟ? ਹਾਏ, ਮੈਂ ਇੱਕ ਨਹੀਂ ਲੈਣੇ, ਮੈਂ ਦੋ ਲੈਣੇ ਆ।
ਚੱਲ ਦੋ ਹੀ ਲੈ ਲਈਂ, ਕੋਈ ਗੱਲ ਨਹੀਂ।
ਆਹੋ, ਮੇਰਾ ਬੜਾ ਜੀ ਕਰਨ ਡਿਆ ਸੂਟ ਬਣਾਉਣ ਨੂੰ।
ਤੇ ਕੋਈ ਨਹੀਂ, ਫਿਰ ਮੈਂ ਇੱਕ ਅੱਧਾ ਕੰਮ ਰਹਿ ਗਿਆ ਮਾੜਾ ਜਿਹਾ, ਉਹ ਵੇਖ ਲਾਂ, ਮੱਝਾਂ ਨੂੰ ਪੱਠੇ ਪੁੱਠੇ ਵੇਖ ਲਾਂ ਤੇ ਫਿਰ ਚੱਲਦੇ ਆਂ, ਹੈਂ?
ਹਾਂ, ਕਰ ਲਓ ਕੰਮ, ਕੋਈ ਨਹੀਂ, ਫਿਰ ਮੈਂ ਵੀ ਜਾਊਂਗੀ ਤੇ ਨਾਲੇ ਮੈਂ ਸੂਟ ਲੈ ਆਵਾਂਗੀ ਆਪਣੇ।
ਚੱਲ ਠੀਕ ਆ।
ਆਹ ਤੇ ਵਧੀਆ ਹੋ ਗਿਆ, ਜੇ ਸ਼ਹਿਰ ਜਾਵਾਂਗੇ ਤੇ ਮੈਨੂੰ ਦੋ ਸੂਟ ਤੇ ਮਿਲਣਗੇ ਹੀ ਨਾ।
ਯਾਰ, ਗੱਲ ਏਦਾਂ ਆ ਵੀ ਬੰਦਾ ਤੇ ਖੋਟਾ ਸਿੱਕਾ ਚੱਲ ਗਿਆ ਵਾ, ਮੈਨੂੰ ਲੱਗਦਾ ਵਧੀਆ ਹੈ, ਬੰਦਾ ਤਜਰਬੇ ਵਾਲਾ ਨਿਕਲਿਆ ਵਾ, ਗੱਲ ਉਹਦੀ ਸਹੀ ਆ। ਉਹ ਮੈਂ ਇੱਕ ਸੂਟ ਦਾ ਨਾਂ ਲਿਆ, ਉਹਨੇ ਦੋ ਮੰਗ ਲਏ ਦਵਾ ਦਵ। ਚੱਲਦੇ ਆ ਕਹਿੰਦੀ, ਗੱਲ ਹੀ ਕੋਈ ਨਹੀਂ। ਵਾਕਿਆ ਹੀ ਗੱਲ ਉਹਦੀ ਠੀਕ ਹੀ, ਉਹਦੇ ਨਾਲ ਫਿਰ ਬੀਤੀ ਆ ਨਾ। ਹਾਂ ਹਾਂ, ਉਹਨੂੰ ਪਤਾ ਹੀ ਸਾਰਾ ਵੀ ਇਹ ਗੱਲ ਹੋਈ ਆ। ਗੱਲ ਤੇ ਪੱਕੀ ਆ, ਇਹ ਤਾਂ ਪਖੰਡ ਕਰਨ ਡਈ। ਹੁਣ ਮੈਂ ਇਹਨੂੰ ਕਿੱਦਾਂ ਇਹ ਗੱਲ ਦੱਸਾਂ ਵੀ ਤੂੰ ਪਖੰਡ ਕਰਨ ਡਈ ਆ ਤੇ ਤੂੰ ਕੰਮ ਕਰ ਤੇ ਹੁਣ ਮੈਂ ਨੀ ਗਾ ਕੰਮ ਕਰਨਾ, ਹੈਂ? ਹੁਣ ਤੇ ਫਿਰ ਕੋਈ ਜੁਗਾੜ ਲਾਉਣਾ ਹੀ ਪੈਣਾ ਵਾ। ਹੁਣ ਏਦਾਂ ਕਰਨਾ ਵੀ ਜੋਬਨ ਨੂੰ ਫੋਨ ਕਰਦਾ ਵਾਂ, ਬਾਹਰ ਹੀ ਸੱਦਣਾ ਉਹਨੂੰ ਮੋਟਰ ਤੇ, ਉੱਥੇ ਉਹਨੂੰ ਦੱਸਦਾ ਵੀ ਆਹ ਸਾਰੀ ਗੱਲਬਾਤ ਆ ਤੇ ਹੁਣ ਅਗਲਾ ਸਟੈਪ ਦੱਸ ਫਿਰ ਅੱਗੇ ਕੀ ਕਰਨਾ। ਗਾਂਹ ਵੀ ਕੋਈ ਫਾਰਮੂਲਾ ਦਊਗਾ ਹੀ, ਏਦਾਂ ਹੀ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਲਾਈਕ ਕਰਿਓ ਅਤੇ ਆਪਣੇ ਦੋਸਤਾਂ ਤੇ ਪਰਿਵਾਰ ਦੇ ਨਾਲ ਵੀ ਸ਼ੇਅਰ ਕਰਿਓ। ਅਤੇ ਅਗਰ ਸਾਡੇ ਚੈਨਲ ਉੱਪਰ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।
ਆਵਾਂਗੇ ਤੇ ਨਾਲੇ ਸ਼ਹਿਰੋਂ ਰੋਟੀ ਖਾ ਲਾਂਗੇ।